ਅੰਮ੍ਰਿਤਸਰ ਦ ਸਰਵਿਸ ਕਲੱਬ ਕੰਪਨੀ ਬਾਗ ਵਿਖੇ ਚੇਅਰਮੈਨ ਦਵਿੰਦਰ ਸਿੰਘ ਸੰਧੂ ਲਾਲੀ ਜੀ ਅਤੇ ਸੁਭਾਸ਼ ਅਰੋੜਾ ਵਾਈਸ ਪ੍ਰੈਜ਼ੀਡੈਂਟ ਨੂੰ ਵਿਸ਼ੇਸ਼ ਤੌਰ ਤੇ ਸਰਦਾਰ ਮਨਿੰਦਰ ਸਿੰਘ ਗਿੰਦੀ ਅਤੇ ਮੁਕੇਸ਼ ਠਾਕੁਰ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਸਮੇਂ ਮੈਂਬਰ ਸਾਹਿਬਾਨ ਤੋਂ ਇਲਾਵਾ ਹੋਰ ਵੀ ਪ੍ਰਮੁੱਖ ਸ਼ਖਸੀਅਤਾਂ ਹਾਜ਼ਰ ਸਨ।
ਲਓ ਜੀ, ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਅੰਦਰ, ਸਰਵਿਸ ਕਲੱਬ ਦੇ ਅੰਦਰ ਪਹੁੰਚੇ ਨੇ ਅੱਜ ਆਪਾਂ, ਜਿੱਥੇ ਕਿ ਇਹਨਾਂ ਦੇ ਚੇਅਰਮੈਨ ਜੋ ਬਣੇ ਨੇ, ਉਹਨਾਂ ਨੂੰ ਉਹਨਾਂ ਦੇ ਸਾਥੀਆਂ ਵੱਲੋਂ ਸਰੋਪੇ ਦੇ ਨਾਲ ਉਹਨਾਂ ਦਾ ਸਨਮਾਨਿਤ ਕੀਤਾ ਗਿਆ ਵਾ ਤੇ ਇਹਨਾਂ ਦੀ ਖੂਬਸੂਰਤੀ ਨੂੰ ਹੋਰ ਕਿੰਨਾ ਬਰਕਰਾਰ ਰੱਖਣਗੇ ਤੇ ਸਾਥੀਆਂ ਦਾ ਕਿੰਨਾ ਕੁ ਇਹਨਾਂ ਦਾ ਸਹਿਯੋਗ ਰਿਹਾ ਇਹਨਾਂ ਦੇ ਨਾਲ। ਕੀਤਾ ਗਿਆ ਵਾ ਇਹ ਕਿਸ ਸੰਬੰਧ ਦੇ ਵਿੱਚ?
ਇਹਨਾਂ ਨੇ ਸਾਡਾ ਸਨਮਾਨ ਕੀਤਾ ਜੀ, ਜਿਹੜੀ ਸਰਵਿਸ ਕਲੱਬ ਦੀ ਇਲੈਕਸ਼ਨ ਸਾਡੀ ਟੀਮ ਜਿੱਤੀ ਹੈ। ਸਾਡੀ ਕੰਪਨੀ ਬਾਗ ਦੇ ਜਿਹੜੇ ਸਵੇਰੇ ਸੈਰ ਕਰਨ ਵਾਲੇ ਸਾਰੇ ਐਸੋਸੀਏਸ਼ਨ ਦੇ ਮੈਂਬਰ ਆ, ਇਹਨਾਂ ਨੇ ਆ ਕੇ ਸਾਨੂੰ ਮਾਣ ਬਖਸ਼ਿਆ, ਸਾਡੀ ਇਸ ਜਿੱਤ ਦੀ ਵਧਾਈ ਦਿੱਤੀ ਹੈ। ਇਹ ਹੀ ਸਾਡੇ ਸਾਰੇ ਭਰਾ ਹੀ ਸਾਡੇ ਸਾਰੇ ਸਟਰੈਂਥ ਨੇ। ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਸਾਡੀ ਜਿੱਤ ਇਹਨਾਂ ਭਰਾਵਾਂ ਦੇ ਸਹਿਯੋਗ ਨਾਲ ਹੀ ਹੈ, ਕੋਈ ਜਿਸ ਤਰ੍ਹਾਂ ਸਾਰਿਆਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੀ ਕੰਪੇਨ ਸਾਡਾ ਸਾਥ ਦਿੱਤਾ ਔਰ ਸਾਨੂੰ ਵੋਟਾਂ ਪਵਾਈਆਂ। ਇਹ ਸਾਡਾ ਸਨਮਾਨ ਕਰਨ ਆਏ ਔਰ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡਾ ਸਨਮਾਨ ਕਰਨ।
ਧੰਨਵਾਦ।